ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਆਪਾਂ ਲੈ ਕੇ ਆਏ ਹਾਂ ਚਾਰ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਇੱਕੇ ਵੀਰ ਦਾ ਸਮਾਨ ਆ। 14 ਫੁੱਟੀ ਟਰਾਲੀ ਆ, ਏਰੀਆ ਜਲੰਧਰ, ਪਿੰਡ ਭੋਪੁਰ। ਵੀਰ ਦਾ ਨਾਮ ਮੰਗੀ ਆ, ਮੰਗੀ ਨਾਮ ਵੀਰ ਦਾ, ਜ਼ਿਲ੍ਹਾ ਜਲੰਧਰ, ਪਿੰਡ ਭੋਪੁਰ। 14 ਫੁੱਟੀ ਟਰਾਲੀ, 10 ਇੰਚੀ ਗਾਡਰ, ਵੱਡਾ ਟੂਲ ਬਾਕਸ ਲੱਗਿਆ, ਚੰਗੇ ਟਾਇਰ 80-90 ਪੈਸੇ, 3 ਫੁੱਟ ਬੈੱਡ ਆ, 3.5, 3.25 ਫੁੱਟ, 2 ਫੁੱਟ ਵਾੜ ਆ। ਕਿਤੋਂ ਗਲੀ ਸੜੀ ਨਹੀਂ, ਪੂਰੀ ਵਧੀਆ ਸਾਫ਼ ਟਰਾਲੀ ਪਈ ਆ 14/7 ਦੀ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। 10 ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ ਤੇ 55 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 3-4 ਇੰਚ, 5 ਇੰਚੀ ਹਿੱਸਾ ਤੇ ਵਧੀਆ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 14/7 ਦੀ। ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਰੇਟ ਕਿਸੇ ਚੀਜ਼ ਦਾ ਵੀ ਨਹੀਂ ਹੋਣਾ, ਇੱਕੇ ਵੀਰ ਦਾ ਸਮਾਨ ਆ, ਰੇਟ ਫੋਨ ਤੇ ਹੀ ਹੋਊਗਾ। ਮਾਡਲ ਦੱਸਾਂਗੇ ਤੁਹਾਨੂੰ ਅੱਡੋ ਅੱਡ। ਤੇ ਜੌਂਡੀਅਰ ਟਰੈਕਟਰ 50-50, ਇੰਜਣ ਗੇਅਰ ਲਿਫਟ ਦਾ ਓਕੇ ਆ। 50-50 ਦਾ ਜੌਂਡੀਅਰ, 2016 ਮਾਡਲ ਆ। ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਮੂਹਰੇ ਬੰਪਰ ਵੀ ਲੱਗਿਆ ਭਾਰਾ, ਵੇਟ ਵੀ ਲੱਗੇ ਵੇ ਆ, ਕੁਆਂਟਲ 1.5 ਕੁਆਂਟਲ ਵੇਟ ਲੱਗਿਆ ਮੂਹਰੇ। ਤੇ ਇਹ ਸਾਰਾ ਟਰੈਕਟਰ ਨੀਟ ਆ ਜਾਂ ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ ਆ, ਸਾਰਾ ਸਮਾਨ ਨਾਲ ਮਿਲੂਗਾ। ਇਹਦਾ ਰੇਟ ਫੋਨ ਤੇ ਕਰ ਸਕਦੇ ਆ। ਟਾਇਰ ਹੈਗੇ ਮੂਹਰਲੇ 80-90 ਪੈਸੇ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਜ਼ਿਲ੍ਹਾ ਜਲੰਧਰ, ਪਿੰਡ ਭੋਪੁਰ, ਮੰਗੀ ਨਾਂ ਵੀਰ ਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 2016 ਮਾਡਲ ਆ। ਆਹ ਹੈਗਾ 2015 ਮਾਡਲ ਫਾਰਮਟਰੈਕ 60, ਚਾਰੇ ਟਾਇਰ 90 ਪੈਸੇ ਇਹਦੇ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਘੋੜਾ ਬੰਪਰ ਲੱਗਿਆ ਵਾ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ। ਡਿਸਕ ਬ੍ਰੇਕਾਂ, power steering, double clutch, disc ਬ੍ਰੇਕਾਂ, power steering, double clutch, Punjab number, double ਪੱਟੀ ਡੰਡਾ ਨਾਲ, ਯੂ ਪੈਪ ਲੱਗਿਆ ਵਾ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ। ਛਤਰੀ ਵੀ ਲੱਗੀ ਮਿਣਵੇਂ ਦਾ, ਉਹ ਦੀਂਹਦੀ ਨਹੀਂ ਫੋਟੋਆਂ 'ਚ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇਹਦਾ ਵੀ ਰੇਟ ਫੋਨ ਤੇ ਹੋ ਜਾਊਗਾ, ਰੇਟ ਦੱਸਿਆ ਨਹੀਂ।
ਤੇ ਪਾਵਰ ਸਟੀਅਰਿੰਗ ਨਵੇਂ ਮਾਡਲ 'ਚ, 2015 model. 2017 model tractor John Deere, engine gear lift ਦਾ ਵਧੀਆ ਟਰੈਕਟਰ ਆ ਤੇ ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਤੇ ਕੋਕਾ ਵੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 2017 ਮਾਡਲ ਆ ਤੇ ਪੰਜਾਬ ਨੰਬਰ ਇਹ ਹੈਗਾ 5039, 5039 ਆ, 140। ਤੇ ਕੋਕਾ ਵੀ ਟਰੈਕਟਰ ਆ, ਛੋਟਾ ਜਿਹਾ ਹੈਗਾ ਇਹ, 50 ਹਾਰਸ ਪਾਵਰ ਨਾ, 40 ਹਾਰਸ ਪਾਵਰ ਹੈ, 5039 ਆ। ਪਾਵਰ ਸਟੀਅਰਿੰਗ, ਡਿਸਕ ਬ੍ਰੇਕਾਂ, ਡਬਲ ਕਲੱਚ ਆ ਤੇ ਇਹਦਾ ਵੀ ਰੇਟ ਫੋਨ ਤੇ ਹੋ ਜਾਊਗਾ। 2017 ਮਾਡਲ ਆ। Video like, share, comment, channel follow ਤੇ ਸ਼ੇਅਰ ਕਰ ਦਿਓ। ਉੱਤੇ ਦੋ ਨੰਬਰ ਚੱਲੀ ਜਾਂਦੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। Video like, share, comment, channel follow ਕਰ ਦਿਓ, ਸ਼ੇਅਰ ਕਰ ਦਿਓ।